ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਜੁਆਇੰਟ ਆਪਰੇਸ਼ਨ ਦੇ ਵਿੱਚ ਇੱਕ ਮਨਪ੍ਰੀਤ ਸਿੰਘ ਮੰਨਾ ਨਾਂ ਦਾ ਗੈਂਗਸਟਰ ਫੜਿਆ ਗਿਆ, ਜੋ ਕਿ ਸ਼ੂਟਰ ਹੈ। ਇਹ ਪਿੰਡ ਤਲਵੰਡੀ ਭੰਗੇਰੀਆਂ ਦਾ ਰਹਿਣ ਵਾਲਾ ਹੈ। ਇਸ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰਤੀ। ਜਵਾਬੀ ਫਾਇਰਿੰਗ ਦੇ ਵਿੱਚ ਇਹਦੇ ਗੋਲੀ ਲੱਗੀ। ਇਹ ਜ਼ਖਮੀ ਹਾਲਤ ਵਿੱਚ ਫੜਿਆ ਗਿਆ ਤੇ 6 FIR ਦਰਜ ਹੈ। ਮੋਗਾ ਪਿੰਡ ਕਪੂਰੇ ਵਿੱਚ ਕਤਲ ਅਤੇ ਜਗਰਾਉਂ ਵਿੱਚ ਢਾਬੇ ਦੀ ਫਾਇਰਿੰਗ ਤੇ ਜ਼ਿੰਮੇਵਾਰ ਹੈ। ਇਹ ਬੰਬੀਹਾ ਗਰੁੱਪ ਦਾ ਮੈਂਬਰ ਹੈ। ਐਸਪੀ ਨੇ ਦੱਸਿਆ ਕਿ ਇਤਲਾਹ ਮਿਲੀ ਸੀ ਕਿ ਕੁਝ ਦਿਨਾਂ ਤੋਂ ਮੰਨਾ ਖੇਤਾਂ ਵਿੱਚ ਘੁੰਮ ਰਿਹਾ ਵਾ। AGTF ਅਤੇ ਫਰੀਦਕੋਟ CIS staff ਨੇ ਜੈਤੋ ਲਾਗੇ ਪਿੰਡ ਘੁੰਗਿਆਣਾ ਰੋਡ ਤੇ ਨਾਕਾ ਲਾਇਆ ਹੋਇਆ ਸੀ, ਜਿੱਥੇ ਮੁਲਜ਼ਮ ਮੋਟਰਸਾਈਕਲ ਤੇ ਆਉਂਦਾ ਦਿਖਾਈ ਦਿੱਤਾ। ਉਹਨੂੰ ਰੋਕਣ ਲਈ ਇਸ਼ਾਰਾ ਕੀਤਾ ਗਿਆ, ਉਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰਤਾ ਔਰ ਜਵਾਬੀ ਫਾਇਰਿੰਗ ਦੇ ਵਿੱਚ ਉਸਦੇ ਗੋਲੀ ਲੱਗੀ। ਮੁਲਜ਼ਮ ਕੋਲੋਂ ਇੱਕ 30 ਬੋਰ ਦੀ ਪਿਸਟਲ ਤੇ ਚਾਰ ਜਿੰਦਾ ਕਾਰਤੂਸ ਬਰਾਮਦ ਹੋਏ। ਇਹ ਲੋਕਾਂ ਨੂੰ ਡਰਾਉਂਦਾ, ਧਮਕਾਉਂਦਾ ਤੇ ਫਿਰੌਤੀ ਵਸੂਲਣ ਦਾ ਕੰਮ ਕਰਦਾ ਸੀ। ਇਹ ਬੰਬੀਹਾ ਗਰੁੱਪ ਦਾ ਸ਼ੂਟਰ ਸੀਗਾ ਮਨਪ੍ਰੀਤ ਸਿੰਘ ਮੰਨਾ, ਜਿਸ ਨੂੰ ਜ਼ਖਮੀ ਕਰਕੇ ਪੁਲਿਸ ਨੇ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਈ ਆ। ਦੂਸਰੀ ਖਬਰ ਹੈ ਬਟਾਲਾ ਤੋਂ। ਬਟਾਲਾ ਦੇ ਵਿੱਚ ਇੱਕ ਨੌਜਵਾਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਪਿੰਡ ਖੜਲ ਵਿਖੇ ਇੱਕ ਨੌਜਵਾਨ ਦੀ ਮੌਤ ਗੋਲੀ ਮਾਰ ਕੇ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਹੈ ਕਿ ਇਸ ਨੂੰ ਗੋਲੀਆਂ ਮਾਰ ਕੇ ਨਵਾਂ ਪਿੰਡ ਸੜਕ ਤੇ ਇਹਦੀ ਲਾਸ਼ ਸੁੱਟ ਦਿੱਤੀ ਗਈ। ਇਹ ਭੂਆ ਨੂੰ ਮਿਲਣ ਲਈ ਸ਼ਾਮੀਂ ਨਿਕਲਿਆ ਸੀ, ਪਰ ਸਾਰਾ ਰਾਤ ਘਰ ਨਹੀਂ ਵਾਪਸ ਆਇਆ। ਸਵੇਰੇ ਇਹਦੀ ਮੌਤ ਦੀ ਖਬਰ ਮਿਲੀ। ਪਰਿਵਾਰਕ ਮੈਂਬਰਾਂ ਅਨੁਸਾਰ ਇਹਦੀ ਕੁਝ ਲੋਕਾਂ ਨਾਲ ਕੁਝ ਦਿਨ ਪਹਿਲਾਂ ਕਹਾ ਸੁਣੀ ਹੋਈ ਸੀ, ਕੋਈ ਝਗੜਾ ਹੋਇਆ ਸੀ। ਇਹ ਆਪਸੀ ਰੰਜਿਸ਼ ਦਾ ਮਾਮਲਾ ਸਾਹਮਣੇ ਆਇਆ। ਮ੍ਰਿਤਕ ਦਾ ਨਾਮ ਵਿਜੇ ਕੁਮਾਰ, 25 ਸਾਲਾ ਹੈ, ਜਿਸ ਨੂੰ ਕਿ ਨਵਾਂ ਪਿੰਡ ਸੜਕ ਤੇ ਗੋਲੀ ਮਾਰ ਕੇ ਸੁੱਟ ਦਿੱਤਾ ਗਿਆ। ਇਹ ਖਬਰ ਬਟਾਲਾ ਤੋਂ।